ਹਾਂਜੀ, ਜਿਹੜਾ ਅੱਜ ਤੁਸੀਂ ਸਮਾਪਤੀ ਵੱਲ ਵਧੇ ਆ, ਉਹਦੇ ਬਾਰੇ ਕੁਝ ਦੱਸੋ ਜੀ।
ਬਿਲਕੁਲ ਬਿਲਕੁਲ ਜੀ, ਇਹ ਧਰਨਾ ਲੋਕਾਂ ਦਾ ਧਰਨਾ ਸੀਗਾ। ਲੋਕ ਦੁਖੀ ਸੀ ਲਾਈਟ ਤੋਂ ਤੇ ਲੋਕਾਂ ਨੂੰ ਫਿਰ ਕੁਝ ਹੋਰ ਤਾਂ ਦਿਸਿਆ ਨਹੀਂ, ਆਹ ਚੌਂਕ ਦਿਸ ਗਿਆ, ਚੌਂਕ 'ਚ ਬਹਿ ਗਏ, ਬਸ ਇਕਜੁੱਟ ਹੋ ਕੇ ਬੈਠੇ ਰਹੇ। ਕੋਈ ਹੁੱਲੜਬਾਜ਼ੀ ਨਹੀਂ, ਕੋਈ ਸ਼ਰਾਰਤ ਨਹੀਂ, ਮਤਲਬ ਸ਼ਾਂਤਮਈ ਨਾਲ ਧਰਨਾ ਦਿੱਤਾ। ਸਾਡੀਆਂ ਮੰਗਾਂ ਵੀ ਪੂਰੀਆਂ ਹੋਈਆਂ, ਸਾਡਾ ਗ੍ਰਿਡ ਵੀ ਲੱਗ ਗਿਆ। ਵਾਹਿਗੁਰੂ ਸੁੱਖ ਰੱਖੇ, ਆਉਣ ਵਾਲੇ ਟਾਈਮ 'ਚ ਬਸ ਮੰਗਲਵਾਰ ਨੂੰ ਚੱਲ।
ਜੋ ਕਿ ਜੀ ਮਾਲਵਾ ਦਰਸ਼ਨ ਧਰਨਾ ਲਾਇਆ ਸੀ, ਬਹੁਤ ਵਧੀਆ ਰਿਹਾ, ਲੋਕਾਂ ਦਾ ਬਹੁਤ ਹੀ ਜ਼ਿਆਦਾ ਸਹਿਯੋਗ ਸੀਗਾ ਤੇ ਬਸ ਸਾਰਿਆਂ ਨੂੰ ਵਧਾਈ ਦਿੰਦੇ ਹਾਂ ਜਿਨ੍ਹਾਂ ਨੇ ਸਹਿਯੋਗ ਦਿੱਤਾ।
ਲੋਕਾਂ ਦੀ ਜਿੱਤ ਹੈ ਇਹ।
ਲੋਕਾਂ ਦੀ ਜਿੱਤ ਹੈ, ਇਕੱਲੇ ਬੰਦੇ ਦੀ ਕਿਸੇ ਦੀ ਜਿੱਤ ਨਹੀਂ। ਸਾਰਿਆਂ ਦਾ ਧੰਨਵਾਦ।
ਇੱਕ ਨਾ ਜੀ ਅਸੀਂ ਧੰਨਵਾਦ ਕਰਦੇ ਹਾਂ ਸਾਰੇ ਪਿੰਡਾਂ ਦਾ, ਤਕਰੀਬਨ ਨਾਂ ਲੈਣ ਲੱਗ ਕੇ ਜ਼ਿਆਦੇ ਆ, ਬਾਰੇ ਵਾਲਾ, ਦਦਾਰੇ ਵਾਲਾ, ਵਿੱਚ ਸਾਰੇ ਆਉਂਦੇ ਆ, ਮਧੇਰ, ਸੈਦੋ, ਨੰਗਲ, ਛੋਟਾ ਰਣਸੀਂਹ, ਵੱਡਾ ਰਣਸੀਂਹ, ਰੌਂਤੇ ਤੱਕ ਈਵਨ ਕਿ ਪਿੰਡ ਇੱਥੇ ਆਉਂਦੇ, ਸੈਦੋ, ਉਹ ਸਾਰੇ ਪਿੰਡਾਂ ਦਾ ਧੰਨਵਾਦ ਵੀ ਉੱਥੋਂ ਪ੍ਰਸ਼ਾਦਾ ਪਾਣੀ, ਖਾਣ ਪੀਣ ਦੀਆਂ ਰਸਤਾਂ ਬਸਤਾਂ ਤੇ ਨਾਲੇ ਬੰਦੇ ਇਕੱਠ ਕਰਕੇ ਇੱਥੇ ਆਉਂਦੇ।
ਬਹੁਤ ਧੰਨਵਾਦ ਜੀ ਕਰਦੇ ਹਾਂ ਸਾਰੇ ਪਿੰਡਾਂ ਵਾਲਿਆਂ ਦਾ, ਇਹ ਪੰਜੇ ਪਿੰਡ ਦੇ ਜਿਹਨਾਂ ਨੇ ਸਹਿਯੋਗ ਦਿੱਤਾ ਪੂਰਾ। ਦੁਕਾਨਦਾਰ ਵੀਰਾਂ ਦਾ ਬਹੁਤ ਧੰਨਵਾਦ, ਇਹਨਾਂ ਨੇ ਖਾਣ ਪੀਣ ਚੀਜ਼ਾਂ ਬਾਤਾਂ ਹੋ ਗਈਆਂ, ਜਿਵੇਂ ਕਾਕਾ ਹੋ ਗਿਆ ਲੱਡੂਆਂ ਦੀ ਸੇਵਾ, ਹੋਰ ਬਹੁਤ ਸਾਰੇ ਦੁਕਾਨਦਾਰਾਂ ਨੇ ਸਾਡਾ ਬਹੁਤ ਮਤਲਬ ਸਾਥ ਦਿੱਤਾ। ਸਾਰਿਆਂ ਨੂੰ ਵਧਾਈਆਂ ਦਿੰਦੇ ਆ। ਤੇ ਹੁਣ ਗ੍ਰਿਡ ਸਾਡਾ ਪਰਸੋਂ ਤੱਕ ਚੱਲ ਪੂਗਾ, ਸੈੱਟ ਕਰੀ ਜਾਂਦੇ ਆ। ਤੇ ਸਾਰਿਆਂ ਦਾ ਅਸੀਂ ਸਾਰਿਆਂ ਨੂੰ ਵਧਾਈਆਂ ਦਿੰਦੇ ਹਾਂ, ਸਾਰੇ ਪਿੰਡਾਂ ਵਾਲਿਆਂ ਨੂੰ ਜਿਨ੍ਹਾਂ ਨੇ ਸਾਡਾ ਸਹਿਯੋਗ ਦਿੱਤਾ। ਹੈ ਵੀ ਸਾਡੇ ਜਥੇਬੰਦੀਆਂ ਦਾ ਬਹੁਤ ਏਕਾ ਰਿਹਾ ਤੇ ਧਰਨੇ 'ਚ ਕੋਈ ਹੁੱਲੜਬਾਜ਼ੀ ਨਹੀਂ ਕੀਤੀ ਕਿਸੇ ਨੇ। ਸਭ ਨੇ ਆਪੋ ਆਪਣੀ ਜ਼ਿੰਮੇਵਾਰੀ ਸਮਝੀ ਆ। ਜਿੱਥੇ ਟਰੈਕਟਰ ਮਾਰਚ ਸੀਗੀ, ਉੱਥੇ ਤਾਂ ਇਹ ਭੁਲੇਖਾ ਪੈਣ ਲੱਗ ਗਿਆ ਸੀਗਾ ਵੀ ਸ਼ੰਭੂ ਬਾਰਡਰ ਹੀ ਬਣ ਗਿਆ ਸੀ। ਹਾਂਜੀ ਹਾਂਜੀ, 500-700 ਟਰੈਕਟਰ ਸੀਗਾ, ਸਾਰਾ ਨਿਹਾਲ ਸਿੰਘ ਵਾਲਾ ਜਾਮ ਸੀਗਾ। ਉਹ ਸਾਡੀ ਮਜਬੂਰੀ ਬਣ ਗਈ, ਇਹ ਵੀ ਕਰਨ ਤਾਂ ਨਹੀਂ ਫਿਰਦੇ ਗੇ। ਤੇ ਬਸ ਸਾਡੀ ਪ੍ਰਸ਼ਾਸਨ ਨੇ ਗੱਲ ਨਾ ਸੁਣੀ ਤੇ ਉਹ ਸਾਨੂੰ ਫਿਰ ਉਹਨਾਂ ਕਰਨਾ ਪਿਆ, ਆਪਦਾ ਰੋਸ ਦਿਖਾਉਣਾ ਪਿਆ। ਵਾਹਿਗੁਰੂ ਜੀ ਕਾ ਖਾਲਸਾ।
ਐਮਡੀ ਸਾਹਿਬ, ਜਿਹੜਾ 4 ਦਿਨ ਹੋ ਗਏ ਸੀ ਧਰਨਾ ਲੱਗੇ ਨੂੰ, ਤੇ ਉਹਦੇ ਵਿੱਚ ਕੀ ਜੋ ਮੰਗ ਕਰ ਰਹੇ ਸੀਗੇ ਵੀ ਟਰਾਂਸਫਾਰਮਰ ਵੀ ਸਾਨੂੰ ਬਹੁਤ ਜ਼ਰੂਰੀ ਚਾਹੀਦਾ ਗਾ, ਵੀ ਹੁਣ ਆਉਂਦਾ ਗਾ, ਤੇ ਉਸ ਤੋਂ ਬਾਅਦ ਤੁਹਾਡਾ ਉਹਦੇ ਬਾਰੇ ਕੀ ਕਹਿਣਾ ਸਰ?
ਜਿਹੜਾ ਕਿਸਾਨ ਜਥੇਬੰਦੀਆਂ ਜਾਂ ਖਪਤਕਾਰਾਂ ਵੱਲੋਂ ਚੌਂਕ ਨਿਹਾਲ ਸਿੰਘ ਵਾਲਾ ਚੌਂਕ ਵਿੱਚ ਧਰਨਾ ਲਗਾਇਆ ਗਿਆ ਸੀ, ਇਹਨਾਂ ਦੀ ਮੰਗ ਇਹ ਪਿਛਲੇ ਸਾਲ ਦੀ ਸੀ, ਜੋ ਪਿਛਲੇ ਸਾਲ ਤੋਂ ਹੀ ਟਰਾਂਸਫਾਰਮਰ ਨੂੰ ਵੱਡਾ ਕਰਨ ਵਾਸਤੇ ਪ੍ਰੋਸੀਡਿੰਗ ਚੱਲ ਰਹੀਆਂ ਸੀ।
ਅਤੇ ਉਸ ਤੋਂ ਬਾਅਦ ਹੁਣ ਇਹਨਾਂ ਦਾ ਉਹ ਸਮਾਂ ਆ ਗਿਆ ਸੀ ਇਸ ਨੂੰ ਕਲੀਅਰ ਕਰਨ ਵਾਸਤੇ, ਉਹਨੂੰ ਅਪਗ੍ਰੇਡ ਕਰਨ ਵਾਸਤੇ, ਜੋ ਕਿ ਹੁਣ ਮਤਲਬ ਹੋ ਚੁੱਕਾ ਹੈਗਾ। ਮਤਲਬ ਕੱਲ੍ਹ ਟਰਾਂਸਫਾਰਮਰ ਆਇਆ ਸੀ ਔਰ ਅੱਜ ਇਹਨਾਂ ਨੇ ਇਹਦੀ ਫਿਟਿੰਗ ਕਰ ਦਿੱਤੀ ਗਈ ਹੈ। ਉਸ ਤੋਂ ਬਾਅਦ ਟੈਸਟ ਵਗੈਰਾ ਲੈ ਲਏ ਜਾਣਗੇ ਅਤੇ ਕੱਲ੍ਹ ਮਤਲਬ ਦੁਪਹਿਰ ਤੋਂ ਬਾਅਦ ਤੱਕ ਸਪਲਾਈ ਚਾਲੂ ਕਰ ਦਿੱਤੀ ਜਾਵੇਗੀ, ਜਿਸ ਵਿੱਚ ਸਾਡੇ ਖਪਤਕਾਰਾਂ ਨੂੰ ਬਹੁਤ ਸਹੂਲਤ ਹੋਏਗੀ, ਵੋਲਟੇਜ ਵੀ ਇੰਪਰੂਵ ਹੋਏਗੀ। ਜੇਕਰ ਕਿਤੇ ਵਾਧੂ ਸਪਲਾਈ ਜਾਂ ਮਰੀ ਹੋਈ ਸਪਲਾਈ ਚੱਲਣੀ ਚਾਹੀਏ ਤਾਂ ਅਸੀਂ ਕੁਛ ਹੱਦ ਤੱਕ ਚਲਾ ਸਕਾਂਗੇ, ਜਿੱਥੋਂ ਕਿ ਲੋਕਾਂ ਦੀ ਜਿਹੜੀ ਹੈਗੀ ਆ ਡਿਮਾਂਡ ਪੂਰੀ ਹੋਏਗੀ, ਬਿਲਕੁਲ ਪੂਰੀ ਹੋਏਗੀ ਅਤੇ ਓਵਰਆਲ ਇਸਦਾ ਰਿਜ਼ਲਟ ਬਿਲਕੁਲ ਫਾਇਦੇਮੰਦ ਹੀ ਹੈ ਸਾਡੇ ਖਪਤਕਾਰ।
ਸਰ, ਕਿਸਾਨ ਇਹ ਕਹਿ ਰਹੇ ਸੀਗੇ ਵੀ ਸਾਡਾ ਜਿਹੜਾ ਮੰਗ ਸੀ ਚਿਰ ਤੋਂ ਲੜਕਦੀ ਸੀਗੀ ਇਹ ਵੀ, ਇਹਦੇ ਬਾਰੇ ਸਰ ਕੀ ਪ੍ਰੋਸੈਸ ਚਾਲੂ ਸੀਗਾ? ਵੀ ਇਹਦਾ ਮਤਲਬ ਜੇ ਧਰਨਾ ਨਾ ਲੱਗਦਾ ਫਿਰ ਵੀ ਤਾਂ ਇਹ ਕੰਮ ਹੋਣਾ ਸੀ ਟਰਾਂਸਫਾਰਮਰ ਨਵੇਂ ਵਾਲਾ ਜੀ।
ਜੀ। ਬਿਲਕੁਲ ਜੀ, ਬਿਲਕੁਲ, ਕਿਉਂਕਿ ਪ੍ਰੋਸੈਸ ਉਦੋਂ ਤੋਂ ਹੀ ਚਾਲੂ ਸੀ। ਲੇਕਿਨ ਇਹ ਜੇ ਧਰਨਾ ਲੱਗਿਆ ਤਾਂ ਹੋ ਗਿਆ, ਨਾ ਲੱਗਦਾ ਤਾਂ ਵੀ ਹੁਣ ਇਹ ਹੋਣਾ ਹੀ ਹੋਣਾ ਸੀ, ਕਿਉਂਕਿ ਪੈਡੀ ਸੀਜ਼ਨ ਅਜੇ ਸਟਾਰਟ ਹੀ ਹੋ ਰਿਹਾ ਸੀਗਾ।
ਜੀ, ਤੇ ਸਰ ਜਿਹੜਾ ਹੁਣ ਅੱਗੇ ਮੰਨ ਲਓ ਜਿਵੇਂ ਹੁਣ ਤੁਸੀਂ ਕਹਿੰਦੇ ਵੀ ਐਤਵਾਰ ਸ਼ਾਮ ਤੱਕ ਜਾਂ ਸੋਮਵਾਰ ਸੁਬਾਹ ਚਾਲੂ ਹੋ ਜਾਊਗਾ ਜਿਹੜੀ ਸਪਲਾਈ ਆ, ਕੰਮ ਤੇ ਚੱਲ ਰਿਹਾ, ਤੇ ਉਸ ਤੋਂ ਬਾਅਦ ਵੀ ਜਿਹੜੇ ਹੁਣ ਜਿਹੜੀ ਸਪਲਾਈ ਹੁਣ ਕਿੱਦਾਂ ਹੋਊਗੀ ਹੁਣ, ਮਤਲਬ ਕਿ ਕੱਲ੍ਹ ਸ਼ਾਮ ਤੱਕ ਜਾਂ ਪਰਸੋਂ ਸੁਬਾਹ ਤੱਕ ਸਪਲਾਈ ਕੀ?
ਜੀ। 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 ਨਹੀਂ, ਕੱਲ੍ਹ ਸ਼ਾਮ ਤੱਕ ਹੀ ਨਿਰਵਿਘਨ ਚੱਲੇਗੀ।
ਅੱਛਾ ਜੀ।
ਬਿਲਕੁਲ ਜੀ।
ਕਿੱਦਾਂ ਸਰ ਸ਼ਡਿਊਲ ਸਾਰਾ ਬਣਿਆ ਵਾ ਜਿੱਦਾਂ ਇਹਦਾ ਹੁਣ ਤੁਸੀਂ ਜਿੱਦਾਂ ਵੀ ਲਾਈਟ ਦੇ ਰਹੇ ਆ ਫੀਡਰਾਂ ਨੂੰ, ਉਹ ਸ਼ਡਿਊਲ ਸਾਰਾ?
ਜੀ। ਜੀ। ਉਹ ਸ਼ਡਿਊਲ ਸਾਨੂੰ ਆਪਣੇ ਪੀਸੀ ਸਾਹਿਬ ਤੋਂ ਡੇਲੀ ਅਪਡੇਟ ਹੁੰਦਾ ਹੈਗਾ। ਜਿਸ ਤਰ੍ਹਾਂ ਵੀ ਉਹਨਾਂ ਵੱਲੋਂ ਸ਼ਡਿਊਲ ਕੀਤਾ ਜਾਂਦਾ, ਅਸੀਂ ਸਪਲਾਈ ਉਹਨਾਂ ਦੇ ਅਕੋਰਡਿੰਗ ਦਿੱਤੀ ਜਾਂਦੀ ਹੈ। 8 ਘੰਟੇ ਦੇਵਾਂਗੇ, 16 ਘੰਟੇ, ਜੋ ਵੀ ਉਹਨਾਂ ਦੀ ਇੰਸਟਰਕਸ਼ਨ ਹੋਣਗੀਆਂ ਉਹ ਅਸੀਂ ਮਤਲਬ ਪੂਰੀਆਂ ਕਰਾਂਗੇ।
ਐਕਸ਼ਨ ਸਾਹਿਬ, ਤੁਸੀਂ ਕੀ ਕਹਿਣਾ ਚਾਹੋਗੇ ਜੀ, ਜੋ ਇਹ ਧਰਨਾ ਵਗੈਰਾ ਲੱਗਿਆ ਤੇ ਜਾਂ ਜੋ ਆਪਣਾ ਟਰਾਂਸਫਾਰਮ ਆਇਆ ਜੀ ਕੱਲ੍ਹ? ਵੈਸੇ ਤਾਂ ਬਹੁਤ ਖੁਸ਼ੀ ਦੀ ਗੱਲ ਹੈ ਸਰ, ਕਿਸਾਨ ਵੀ ਕਹਿ ਰਹੇ ਬਹੁਤ ਖੁਸ਼ੀ ਦੀ ਗੱਲ ਹੈ, ਤੇ ਪਰ ਜੇ ਕੋਈ ਮੁਸ਼ਕਲ ਆਈ ਹੈ ਤਾਂ ਸਰ ਦੱਸੋ ਉਹਦੇ ਬਾਰੇ ਜੀ।
ਬਹੁਤਾ ਤਾਂ ਕਲੀਅਰ ਐਸਡੀਓ ਸਾਹਿਬ ਦੱਸ ਚੁੱਕੇ ਜੀ। ਪ੍ਰੋਸੈਸ ਚੱਲਦਾ 2020 ਤੋਂ, ਉਸ ਤੋਂ ਪਹਿਲਾਂ ਦਾ ਚੱਲ ਰਿਹਾ ਸੀਗਾ।
ਜੀ। ਜੀ।
ਅਤੇ ਬਾਕੀ ਜਦੋਂ ਫਲ ਮਿਲਣਾ ਉਦੋਂ ਹੀ ਹੁੰਦਾ, ਜੋ ਕਾਗਜ਼ੀ ਕਾਰਵਾਈ ਹੈਗੀ ਆ। ਬਾਕੀ ਹੋਰ ਸਾਡਾ ਵੀ ਪ੍ਰੋਸੈਸ ਹੈਗਾ, ਕਿਸਾਨਾਂ ਦਾ ਵੀ ਚਲੋ ਜਿੰਨਾ ਯੋਗਦਾਨ ਵਿਚਾਰੇ ਦਾ ਹੈਗਾ ਉਹ ਚੱਲਦਾ ਹੈਗਾ। ਹੁਣ ਕੱਲ੍ਹ ਸ਼ਾਮ ਤੱਕ ਇਹ ਕਲੀਅਰ ਹੋ ਜਾਏਗਾ ਜੀ। ਅਸੀਂ ਪਰਸੋਂ ਤੋਂ ਏਪੀ ਸਪਲਾਈ ਵੀ ਕੋਸ਼ਿਸ਼ ਜਾਂ ਕੱਲ੍ਹ ਰਾਤ ਤੋਂ ਜਾਂ ਪਰਸੋਂ ਤੋਂ ਸਵੇਰ ਤੋਂ ਏਪੀ ਸਪਲਾਈ ਦੇਣੀ ਸ਼ੁਰੂ ਕਰ ਦੇਵਾਂਗੇ। ਉਨੀ ਦੇਰ ਅਸੀਂ ਘਰਾਂ ਦੀ ਸਪਲਾਈ ਜਿਹੜੀ ਹੈ ਬੰਦ ਨਹੀਂ ਕਰਾਂਗੇ। ਜੇ ਕੋਈ ਫਾਲਟ ਫੂਲਟ ਪੈਂਦਾ, ਉਹ ਵੱਖਰਾ ਇਸ਼ੂ ਹੈ ਜੀ।
ਸਰ, ਬਾਕੀ ਜਿਹੜੇ ਵੀ ਫੀਡਰ ਹੈ, ਜਿੰਨਾ ਚਿਰ ਇਹ ਆਪਣਾ ਨਵਾਂ ਟਰਾਂਸਫਾਰਮਰ ਨਹੀਂ ਚੱਲਦਾ ਤਾਂ ਸਪਲਾਈ ਕੁਛ ਨਾ ਕੁਛ ਤਾਂ ਮਿਲੂਗੀ ਸਰ ਕਿਸਾਨਾਂ ਨੂੰ?
ਕੋਸ਼ਿਸ਼ ਅਸੀਂ ਕਰ ਰਹੇ ਹੈਗੇ ਜੀ। ਅੱਜ ਬੰਦ ਰੱਖੀ ਕਿਉਂਕਿ ਟਰਾਂਸਫਾਰਮ ਅੰਦਰ ਕਰਨਾ ਸੀਗਾ, ਬਾਹਰ ਕਰਨਾ ਸੀ ਇੱਕ, ਅਤੇ ਜਿਹਦੇ ਕਰਕੇ ਫੀਡਰ ਥੋੜ੍ਹੇ ਅਪਸੈਟ ਹੈਗੇ ਸੀਗੇ। ਅੱਜ ਮੋਟਰ ਸਪਲਾਈ ਨਹੀਂ ਦਿੱਤੀ ਗਈ।
ਜੀ।
ਹਾਂਜੀ।
ਦੇਖ ਲੈਣਾ ਉਹਨਾਂ ਦੀਆਂ ਚਾਬੀਆਂ ਅੰਦਰਲੀਆਂ ਪੰਜ ਕਿਹਨੂੰ ਫੜਾਈਆਂ? ਨੇੜੇ ਹੋ ਕੇ ਫੜਾ, ਆਪ ਜਾ, ਆਪ ਜਾ, ਆਪ ਜਾ, ਆਪ ਮੇਰੀ ਗੱਲ ਮੰਨ, ਆਪ ਜਾ। ਉਹ ਯਾਰ ਚਾਬੀਆਂ ਉਹ ਹੁੰਦੀਆਂ ਜਾਂਦੀਆਂ ਨਾ ਬਾਈ ਬਣਾ ਆਪ।
ਮੈਂ ਤਾਂ ਬੋਲਣਾ ਮੈਂ ਕੀਤਾ ਵਾ।